ਹਾਂ, ਤੇਰੀ ਬਣਾ ਦਈਏ ਵੀਡੀਓ? ਦੱਸ ਗੱਡੀ ਬਾਰੇ, ਆ ਜਾ। ਸਾਰੇ ਮੈਨੂੰ ਫੋਨ ਲਾਉਂਦੇ, ਕਹਿੰਦੇ ਉਹ ਜਵਾਕ ਨਹੀਂ ਦੱਸਦਾ। ਦੱਸ ਦੁਬਾਰਾ, ਕਿਹੜਾ ਮਾਡਲ ਗੱਡੀ, ਬੋਲ ਕਿਵੇਂ ਬੋਲਦਾ ਨਾ ਦੱਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਵਾਰ ਦੀ ਤਰ੍ਹਾਂ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਲੈ ਕੇ ਆ ਗਏ ਹਾਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਵੀਡੀਓ ਨੂੰ ਪਿਆਰ ਦਿੱਤਾ, ਸਤਿਕਾਰ ਦਿੱਤਾ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕੀਤਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਕਈ ਵੀਰਾਂ ਨੇ ਕਮੈਂਟ ਵੀ ਕੀਤੇ, ਕਈਆਂ ਨੇ ਚੰਗੇ ਕੀਤੇ, ਕਈਆਂ ਨੇ ਕਿਵੇਂ ਕੀਤੇ। ਇੱਕ ਵੀਰ ਫੌਜੀ ਸੀ, ਉਹਨੇ ਕੀਤਾ, ਕਹਿੰਦਾ ਤੁਸੀਂ ਐਂ ਕਾਹਤੋਂ ਪਾਉਂਦੇ ਜੇ ਵੀਡੀਓ? ਕਿਉਂਕਿ ਪਤਾ ਕਿ ਆਪਣੀਆਂ ਗੱਡੀਆਂ ਆਪਾਂ ਵੀਡੀਓ ਪਾਵਾਂਗੇ ਤਾਂ ਫੇਰ ਹੀ ਤੁਸੀਂ ਵੇਖੋਗੇ। ਤੇ ਇਸ ਕਰਕੇ ਆਪਣੀ ਗੱਡੀ ਆਪਾਂ ਵੀਡੀਓ ਪਾਉਣੇ ਆ, ਤਾਂ ਕਰਕੇ ਪਾਉਣੇ ਕਿ ਤੁਹਾਡੇ ਤੱਕ ਵੀਡੀਓ ਪਹੁੰਚ ਜੇ, ਨਵੀਂ ਨਵੀਂ ਡਿਟੇਲ ਪਹੁੰਚ ਜੇ, ਲੱਗੀ ਵੱਜੀ ਦਾ ਤੁਹਾਨੂੰ ਪਤਾ ਲੱਗ ਜੇ ਕਿਹੜੀ ਕਿਹੜੀ ਚੀਜ਼ ਲੱਗੀ ਵੱਜੀ ਹੁੰਦੀ ਏ, ਕਿਵੇਂ ਗੱਡੀ ਦੇਖਣੀ, ਕਿਵੇਂ ਕਾਗਜ਼ ਪੱਤਰ ਵੇਖਣੇ ਆ। ਤੁਸੀਂ ਜਦੋਂ ਮਰਜ਼ੀ ਫੋਨ ਲਾ ਸਕਦੇ ਜੇ, ਜਦੋਂ ਕਾਗਜ਼ਾਂ ਪੱਤਰਾਂ ਦੀ ਕੋਈ ਪ੍ਰੋਬਲਮ ਆਉਂਦੀ, ਨਹੀਂ ਪਤਾ ਲੱਗਦਾ ਕਿਸੇ ਬਾਰੇ। ਇਸ ਕਰਕੇ ਜਿਹੜੇ ਤਾਂ ਆਪਣੇ ਚੈਨਲ ਨਾਲ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਵਾਲਾ ਬਟਨ ਨੱਪ ਲਓ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ, ਤਾਂ ਕਿ ਬੈਲ ਵਾਲਾ ਬਟਨ ਨੱਪਣ ਦਾ ਮਤਲਬ ਇਹ ਕਿ ਸਿੱਧੀ ਵੀਡੀਓ ਤੁਹਾਡੇ ਕੋਲ ਆ। ਇਸ ਕਰਕੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਇੱਕ ਪੰਜ ਤੋਂ ਛੇ ਮਿੰਟ ਦੀ ਵੀਡੀਓ ਦੀ ਸਾਰੀ ਜ਼ਰੂਰ ਵੇਖਿਆ ਕਰੋ। ਤੇ ਗੱਡੀਆਂ ਤੁਹਾਡੇ ਸਾਹਮਣੇ ਵਾਧੂ ਖੜੀਆਂ ਹੀ ਆ ਤੇ ਹੌਲੀ ਹੌਲੀ ਆਪਾਂ ਵੀਡੀਓ ਤੁਹਾਨੂੰ ਦੱਸਿਆ ਸੀ ਅਪਲੋਡ ਕਰਾਂ ਕਰਾਂਗੇ। ਤੇ ਆਜੋ, ਤੁਹਾਡੇ ਵਾਸਤੇ ਅੱਜ ਲੈ ਕੇ ਆ ਗਏ baleno ਦੋ ਹਜ਼ਾਰ ਸੋਲਾਂ ਮਾਡਲ ਹੈ, Alpha ਮਾਡਲ ਹੈ ਤੇ ਰੇਟ ਆਪਾਂ ਇੰਸਟਾਗ੍ਰਾਮ ਤੇ ਵੀ ਦੱਸਤਾ, ਇੱਥੇ ਵੀ ਦੱਸ ਦਿੰਨੇ ਆ ਕਿ ਰੇਟ ਹੈਗਾ ਜੀ ਚਾਰ ਲੱਖ ਨੱਬੇ ਹਜ਼ਾਰ ਰੁਪਈਆ ਤੇ ਸਿਰਫ ਤੁਸੀਂ ਪਚੱਤਰ ਹਜ਼ਾਰ ਰੁਪਈਆ ਪਹਿਲਾਂ ਦੇਣਾ ਤੇ ਗੱਡੀ ਦੇ ਮਾਲਕ ਬਣ ਸਕਦੇ। ਬਾਕੀ ਆਪਾਂ ਪਾ ਦਾਂਗੇ ਲੋਨ, ਉਹਦੇ ਬਾਅਦ ਸਿਬਲ ਸਕੋਰ ਸਭ ਕੁਝ ਓਕੇ ਚਾਹੀਦਾ। ਆਜੋ ਹੁਣ ਗੱਡੀ ਸਾਰੀ ਚੈੱਕ ਕਰ ਲਓ। ਦੂਜੇ ਨਾਂ ਦੀ ਗੱਡੀ ਏ, baleno ਮਾਡਲ ਏ, ਉਹਦੇ ਵਿੱਚ ਜਿਹੜੀ Alpha ਆਉਂਦੀ ਉਹ ਏ। ਬਹੁਤ ਸੋਹਣੀ ਗੱਡੀ ਜੀ। ਪਹਿਲਾਂ ਤੁਹਾਨੂੰ ਪਹਿਲਾਂ ਦੀ ਤਰ੍ਹਾਂ ਆਪਾਂ ਤੁਹਾਨੂੰ ਸਾਈਡਾਂ ਦਿਖਾ ਦਿੰਨੇ ਸੀ। ਕੋਈ ਗੱਡੀ ਤੇ ਕੰਮ ਖਰਚਾ ਨਹੀਂ ਹੈ, ਚੈੱਕ ਕਰ ਲਿਓ। ਓਰੀਜਨਲ ਲਾਏ ਆ ਜਿਹੜੇ ਨਾਲ ਏਜੰਸੀ ਵੱਲੋਂ ਆਉਂਦੇ ਆ। ਆਹ ਮਾੜਾ ਸਕ੍ਰੈਚ ਹੈਗਾ, ਚਲੋ ਰੋਡਾਂ ਤੇ ਚੱਲਦੀਆਂ ਇੰਨਾ ਕੁ ਤਾਂ ਹੋ ਹੀ ਜਾਂਦਾ ਵਾਧਾ ਘਾਟਾ, ਠੀਕ ਹੈ ਜੀ। ਕੋਈ ਕੰਮ ਖਰਚਾ ਨਹੀਂ ਹੈਗਾ ਗੱਡੀ ਤੇ। ਗੱਡੀ ਤੁਸੀਂ ਸਾਰੀ ਚੈੱਕ ਕਰ ਸਕਦੇ ਜੇ। Alpha ਮਾਡਲ ਹੈ ਜੀ, ਸਭ ਕੁਝ ਸ਼ੀਸ਼ੇ ਸ਼ੂਸ਼ੇ ਬਾਰੀਆਂ ਸਭ ਕੁਝ ਨਾਲ ਦੀਆਂ ਜੀ। ਬਾਕੀ ਫਿਰ ਵੀ ਤੁਹਾਨੂੰ ਆਪਾਂ ਸਾਰੀਆਂ ਦਿਖਾ ਦਾਂਗੇ। ਕਰੋ ਚੈੱਕ। ਥੋੜਾ ਜਿਹਾ ਘੱਟਾ ਘੁੱਟਾ ਪਿਆ ਜੇ ਲੈ ਕੇ ਆਂਦੀ, ਉਵੇਂ ਹੀ ਤੁਹਾਡੇ ਅੱਗੇ ਵੀਡੀਓ ਪਾਈ ਜਾਂਦੇ। ਮਾੜਾ ਜਿਹਾ ਕੱਪੜਾ ਹੀ ਮਾਰਿਆ ਉੱਤੇ। ਤੇ ਗੱਡੀ ਦਾ ਖੜਾਵਾ ਬਹੁਤ ਸੋਹਣਾ ਹੈ, ਟਾਇਰ ਟੱਪਾ ਚੰਗਾ ਗੱਡੀ ਦਾ। ਆ ਜਾਓ ਹੁਣ, ਇੱਕ ਵੀਰ ਕਹਿੰਦਾ ਸੀ ਕਿ ਵੀਡੀਓ ਥੋੜੀ ਸ਼ਾਰਟਕਟ ਬਣਾਇਆ ਕਰੋ, ਬੜਾ ਖਿੱਚ ਖੁੱਚ ਕੇ ਬਣਾਈ ਦੀ, ਪਰ ਫਿਰ ਵੀ ਇੰਨਾ ਕੁ ਤਾਂ ਟਾਈਮ ਤੁਹਾਨੂੰ ਪਤਾ ਡਿਟੇਲ ਗੱਡੀ ਦੇਣੀ, ਇਸ ਕਰ ਲੱਖਾਂ ਦੀ ਗੱਡੀ ਏ ਤੇ ਇੰਨੀ ਕੁ ਡਿਟੇਲ ਤਾਂ ਦੇਣੀ ਪੈਂਦੀ ਏ ਤੇ ਤਿੰਨ ਚਾਰ ਮਿੰਟ, ਪੰਜ ਸੱਤ ਮਿੰਟ ਤਾਂ ਲੱਗ ਹੀ ਜਾਂਦੇ ਆ। ਗੱਡੀ ਦੇਖੋ ਜੀ, ਲਾਏ ਟਾਇਰ ਦੇਖੋ, ਘੱਟ ਤੋਂ ਘੱਟ ਵੀ ਨੱਬੇ ਪੈਸੇ ਟਾਇਰ ਹੈ ਜੀ, ਨਵੇਂ ਹੀ ਲਾਓ ਤੁਸੀਂ, ਠੀਕ ਹੈ ਜੀ। ਚਾਰੇ ਟਾਇਰ ਇੰਨੇ ਇੰਨੇ ਆ।
ਚਾਰੇ ਟਾਇਰ ਤੁਹਾਨੂੰ ਦਰਸ਼ਨ ਕਰਵਾ ਦਿੰਦਾ ਜੀ। ਕਈ ਵੀਰ ਜਦੋਂ ਇੱਥੇ ਆ ਕੇ ਵੇਖਦੇ, ਕਹਿੰਦੇ ਯਾਰ ਟਾਇਰ ਤੁਸੀਂ ਦਿਖਾਏ ਨਹੀਂ, ਘੱਟ ਨਿਕਲਿਆ, ਵੱਧ ਨਿਕਲਿਆ ਆ। ਆਹ ਦੇਖੋ ਜੀ, ਅੱਸੀ ਨੱਬੇ ਪੈਸੇ ਟਾਇਰ ਹੈ ਜੀ, ਓਰੀਜਨਲ ਆਏ ਜਿਹੜੇ ਨਾਲ ਆਉਂਦੇ ਆ। ਠੀਕ ਹੈ ਜੀ, ਪੁਸ਼ ਬਟਨ ਸਟਾਰਟ ਹੈ ਜੀ। ਠੀਕ ਹੈ ਜੀ, ਪੁਸ਼ ਬਟਨ ਸਟਾਰਟ ਹੈ, ਆ ਇਹਦੀ ਚਾਬੀ ਹੈ। ਆ ਲਓ ਜੀ, ਖੁੱਲ ਗਈ ਗੱਡੀ। ਹੁਣ ਆਪਾਂ ਤੁਹਾਨੂੰ ਅੰਦਰੋਂ ਦਰਸ਼ਨ ਕਰਵਾ ਦਿੰਦੇ ਹਾਂ। ਆ ਲਓ ਜੀ, ਪੁਸ਼ ਬਟਨ ਗੱਡੀ ਸਟਾਰਟ ਹੈ ਜੀ। ਮੀਟਰ ਚੱਲੀ ਵੀ ਤੁਹਾਨੂੰ ਦਿਖਾ ਦਿੰਦੇ ਕਿੰਨੀ ਹੈ। ਚੱਲੀ ਕਿਲੋਮੀਟਰ ਹੈਗੇ ਆ ਜੀ ਪਚਾਸੀ ਹਜ਼ਾਰ ਤਿੰਨ ਸੌ ਪੰਤਾਲੀ ਕਿਲੋਮੀਟਰ ਜਿਹੜੀ ਇਹ ਚੱਲੀ ਕਿਲੋਮੀਟਰ ਚੱਲੀ ਹੈ। ਠੀਕ ਹੈ ਜੀ। ਆ ਇਹਦਾ ਆਟੋ ਆ ਗਿਆ ਏਸੀ ਊਸੀ ਵਾਲਾ, ਤੇ ਆ ਸਕਰੀਨ ਜੀ ਆ ਗਈ, ਓਰੀਜਨਲ ਸਟੀਰੀਓ ਆ ਗਿਆ। ਉਹ ਬੈਗ ਜਦੋਂ ਚੀਕਾਂ ਜਿਹੀਆਂ ਮਾਰ ਦਿੰਦੀ ਉਹ ਲੱਗਾ। ਛੱਤ ਛੁੱਤ ਤੋਂ ਬਿਲਕੁਲ ਨਵੀਂ ਹੈ। ਠੀਕ ਹੈ ਜੀ, ਸਟੀਅਰਿੰਗ ਦੇ ਬਟਨ ਆ ਗਏ ਇਹਦੇ। ਠੀਕ ਹੈ, ਆ ਬਲੂਟੁੱਥ ਹੈ ਵਗੈਰਾ ਉਹ ਆ ਗਿਆ। ਤੇ ਆ ਗਈ ਇਹਦੀ ਬਾਰੀਆਂ, ਚੈੱਕ ਕਰ ਲਓ ਜੀ। ਆ ਲਓ ਜੀ, ਕਈ ਵੀਰ ਇੱਥੋਂ ਰਬੜਾਂ ਪੁੱਟ ਕੇ ਵੇਂਹਦੇ ਹੁੰਦੇ ਆ, ਕਿਉਂਕਿ ਸਾਡੀਆਂ ਤਾਂ ਵੇਖ ਕੇ ਲਿਆਈ ਦੀਆਂ ਵੀਰੇ, ਲੱਗੀ ਵੱਜੀ ਤਾਂ ਆਪਾਂ ਲਿਆਉਂਦੇ ਨਹੀਂ। ਬਾਕੀ ਤੁਹਾਨੂੰ ਵੀ ਦਰਸ਼ਨ ਕਰਵਾ ਦਿੰਦੇ। ਦੇਖੋ ਜੀ, ਸਾਰੇ ਓਰੀਜਨਲ ਜੀ। ਠੀਕ ਹੈ ਜੀ, ਅਸੀਂ ਆਪ ਚੈੱਕ ਕਰਕੇ ਲਿਆਉਣੇ ਹੁੰਦੇ ਵੀਰੇ। ਫਿਰ ਵੀ ਡਿਟੇਲ ਦੇਣ ਦਾ ਇਹ ਮਤਲਬ ਹੈ ਕਿ ਤੁਸੀਂ ਵੀ ਜਦੋਂ ਕੋਈ ਵੀ ਵੀਰ ਗੱਡੀ ਲੈਂਦਾ ਤਾਂ ਆਪਦੀ ਚੈੱਕ ਕਰ ਲਿਆ ਕਰੇ। ਠੀਕ ਹੈ ਜੀ, ਆਹ ਇਹਦਾ ਆਟੋ ਐਡਜਸਟਰ ਆ ਗਿਆ, ਵਿੰਡੋ ਵਿੰਡੋ ਵਾਲਾ ਆ ਗਿਆ। ਠੀਕ ਹੈ, ਆਹ ਓਰੀਜਨਲ ਦੇ ਸਪੀਕਰ ਆ ਗਏ। ਠੀਕ ਹੈ ਜੀ, ਆਹ ਇਹਦੀਆਂ ਬਾਰੀਆਂ ਆ ਗਈਆਂ। ਠੀਕ ਹੈ ਜੀ, ਅਗਲੀ ਬਾਰੀ ਵੀ ਤੁਹਾਨੂੰ ਚੈੱਕ ਕਰਵਾ ਦਿੰਦੇ। ਸੀਲਾਂ ਸੂਲਾਂ ਸਭ ਕੁਝ ਨਾਲ ਦਾ ਜੀ। ਹਜੇ ਲਿਆਂਦੀ ਸੀ, ਲਿਬੜੀ ਪਈ ਆ, ਵੇਖੋ ਉਵੇਂ ਆਪਾਂ ਵੀਡੀਓ ਪਾਤੀ, ਕਿਉਂਕਿ ਜੇ ਲੱਗੀ ਵੱਜੀ ਤੇ ਆਪਾਂ ਤਾਂ ਹੀ ਗਰੰਟੀ ਦਿੰਦੇ ਨੇ, ਕਿਉਂਕਿ ਆਪਾਂ ਆਪ ਹੀ ਚੈੱਕ ਕਰਾ ਕੇ ਲਿਆਉਣੇ। ਕਹਿੰਦੇ ਚਾਰਜਰ ਇੱਥੇ ਆ ਜਾਂਦਾ ਜੀ, ਉਹ ਚਾਰਜਰ ਪਿੱਛੇ ਦੇਣ ਦੇ। ਸ਼ੀਟ ਕਵਰ ਨਹੀਂ ਪਏ, ਓਰੀਜਨਲ ਸ਼ੀਟ ਕਵਰ ਜਿਹੜੇ ਨਾਲ ਆਉਂਦੇ ਉਹੀ। ਆਜੋ ਤੁਹਾਨੂੰ ਡਿੱਗੀ ਵੀ ਚੈੱਕ ਕਰਾ ਦਿੰਦੇ ਹਾਂ। ਆਹ ਇਹਦੀ ਡਿੱਗੀ ਹੈ ਜੀ, ਬਹੁਤ ਖੁੱਲੀ ਡੁੱਲੀ ਲੱਗੀ ਵੱਜੀ, ਫਰੇਮ ਦੀ ਸਾਰੀ ਓਰੀਜਨਲ ਹੈ ਜੀ, ਡਿੱਗੀ ਵੀ ਓਰੀਜਨਲ ਹੈ, ਸਾਰੀ ਓਰੀਜਨਲ ਗੱਡੀ ਜੀ। ਆਹ ਵੇਖੋ ਜੀ, ਅੰਦਰੋਂ ਵੀ ਸਾਰੀ ਓਕੇ ਜੀ ਜਮਾਂ ਹੀ। ਇਸ ਕਰਕੇ ਚੀਜ਼ਾਂ ਆਪਾਂ ਸਾਰੀ ਵੇਖ ਕੇ ਲੈ ਕੇ ਆਉਣੇ ਹੁੰਦੇ ਆ ਕਿ ਕੋਈ ਗੱਡੀ ਲੱਗੀ ਵੱਜੀ ਤਾਂ ਨਹੀਂ, ਕੋਈ ਕੁਝ ਨਹੀਂ, ਫੇਰ ਹੀ ਆ ਕੇ ਆਪਾਂ ਵੇ। ਪਹਿਲੀ ਗੱਲ ਤਾਂ ਆਪਾਂ ਅੱਜ ਤੱਕ ਲੱਗੀ ਵੱਜੀ ਇੱਥੇ ਵੇਚੀ ਨਹੀਂ। ਪੇਂਟ ਚਲੋ ਮਾੜੀਆਂ ਮੋਟੀਆਂ ਲੈਣੀਆਂ ਪੈਂਦੀਆਂ ਵੀਰੇ, ਕਰਾਉਣਾ ਵੀ ਪੈਂਦਾ। ਉੱਦਾਂ ਆਪਾਂ ਲੱਗੀ ਵੱਜੀ ਅੱਜ ਤੱਕ ਨਹੀਂ ਗੱਡੀ ਲਈ, ਜਿਹਨੂੰ ਆਪਾਂ ਮੇਜਰ ਐਕਸੀਡੈਂਟ ਕਹਿ ਦੇ ਉਹ। ਆ ਵੀ ਬਾਰੀ ਦੇਖ ਲਓ ਜੀ, ਨਾਲ ਦੀ ਜਮਾਂ ਹੀ।
ਪੂਰੀ ਘੈਂਟ ਗੱਡੀ ਹੈ ਜੀ। ਚੱਕੋ, ਫਰੇਮ ਦੀ ਬਿਲਕੁਲ ਓਕੇ ਜੀ। ਮੈਟ ਵੀ ਚੰਗੇ ਘਾਹ ਵਾਲੇ ਰੱਖੇ ਹੋਏ ਆ। ਅੰਦਰੋਂ ਦਾ ਬੰਬ ਏ, ਸਵਿਫਟ ਸੂਟ ਨਾਲੋਂ ਕਈ ਹਿੱਸੇ ਵਧੀਆ ਹੁੰਦੀ ਚਲਾਉਣ ਚਲਾਉਣ ਤੇ, ਜਿੰਨੀ ਮਰਜ਼ੀ ਤੁਸੀਂ ਚਲਾ ਸਕਦੇ ਹੋ ਇਹਨੂੰ ਰੱਜ ਕੇ। ਆਹ ਲਓ ਜੀ, ਬਹੁਤ ਸੋਹਣੀ ਹੈ। ਇੰਡੀਕੇਟਰ ਇੱਥੇ ਦੇ ਦੇ ਜਾਂਦਾ ਦਿੱਤਾ ਹੁੰਦਾ। ਆਹ ਦੇਖੋ ਜੀ, ਬੋਨਟ ਚੱਕ ਕੇ ਚੈੱਕ ਕਰੋ, ਬਿਲਕੁਲ ਸ਼ੀਲਡ ਹੈ ਜੀ। ਬੋਨਟ ਵੀ ਸ਼ੀਲਡ ਹੈ ਜੀ। ਆਹ ਵੇਖੋ ਜੀ, ਆਪਣੇ ਬਿਲਕੁਲ ਓਕੇ ਆ। ਮੈਂ ਵੀ ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਬੈਟਰੀ ਓਰੀਜਨਲ ਹੈ। ਇਹ ਹੈਗੀ ਦੋ ਹਜ਼ਾਰ ਤੇਈ ਮਾਡਲ ਚ ਨਵੀਂ ਰੱਖੀ ਏ ਤੇਈ ਚ। ਐ ਬਿਲਕੁਲ ਹੀ ਵੇਖ ਲਓ ਤੁਸੀਂ, ਸ਼ੀਲਡ ਇੰਜਨ ਏ। ਪੀ ਬੀ ਪੰਦਰਾਂ ਨੰਬਰ ਹੈ ਜੀ। ਬਹੁਤ ਸੋਹਣੀ ਗੱਡੀ ਹੈ। ਹਾਂ, ਤੇਰੀ ਬਣਾ ਦਈਏ ਵੀਡੀਓ, ਦੱਸ ਗੱਡੀ ਬਾਰੇ ਆ ਜਾ। ਸਾਰੇ ਮੈਨੂੰ ਫੋਨ ਲਾਉਂਦੇ, ਕਹਿੰਦੇ ਉਹ ਜਵਾਕ ਨਹੀਂ ਦੱਸਦਾ। ਦੱਸ ਦੁਬਾਰਾ ਕਿਹੜਾ ਮਾਡਲ ਗੱਡੀ, ਬੋਲ ਕਿਵੇਂ ਬੋਲਦਾ ਨਾ ਦੱਸ ਜਾ ਡਰਪੋਕੂ। ਹਾਂਜੀ, ਆਜੋ ਤੁਹਾਨੂੰ ਹੁਣ ਆਪਾਂ ਇਹਦੇ ਸ਼ੀਸ਼ੇ ਸਾਰੇ ਚੈੱਕ ਕਰਵਾ ਦਿੰਦਾ ਜੀ। ਇਹ ਵੀ ਨਾਲ ਦਾ ਜੀ, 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 ਫਰੰਟ ਵਾਲਾ ਵੀ ਨਾਲ ਦਾ ਜੀ। ਸ਼ੀਸ਼ੇ ਸਾਰੇ ਨਾਲ ਦੇ ਆ। ਗੱਡੀ ਬਹੁਤ ਸੋਹਣੀ ਏ ਤੇ ਪਚੱਤਰ ਹਜ਼ਾਰ ਰੁਪਿਆ ਵੀ ਕੋਈ ਨਹੀਂ, ਕਿ ਮੋਟਰਸਾਈਕਲ ਸਪਲੈਂਡਰ ਵੀ ਲੈਣ ਜਾਈਏ ਨਾ, ਫਿਰ ਵੀ ਲੱਖ ਰੁਪਿਆ ਜੇਬ 'ਚ ਪਾ ਕੇ ਜਾਣਾ ਪੈਂਦਾ। ਸਿਰਫ ਤੁਸੀਂ ਪਚੱਤਰ ਹਜ਼ਾਰ ਰੁਪਿਆ ਦੇਣਾ ਤੇ ਇਹ ਗੱਡੀ ਦੇ ਮਾਲਕ ਬਣ ਸਕਦੇ ਜੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਇਵੇਂ ਵੱਧ ਤੋਂ ਵੱਧ ਆਫਰ ਲੈ ਕੇ ਤੁਹਾਡੇ ਵਾਸਤੇ ਮੈਂ ਲੈ ਕੇ ਆਵਾਂਗਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੰਗੇ ਚੰਗੇ ਕਮੈਂਟ ਕਰਿਓ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।